ਇਲਾਜ ਦੇਖੋ, ਦੁਨੀਆ ਮਰ ਰਹੀ ਹੈ, ਬਹੁਤ ਵਧੀਆ ਸੋਚ ਹੈ ਉਹਦੀ ਤਾਂ, ਜੇ ਹੋਏ ਤਾਂ ਬਹੁਤ ਵਧੀਆ ਹੈ।
ਹੂੰ। ਵਧੀਆ ਸੋਚ ਹੈ।
ਹਾਂ,
ਇਹ ਇਹ ਫੈਸਲਾ ਜਿਹੜਾ ਵਧੀਆ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗਾ।
ਅੱਛਾ।
ਇਹ ਗਰੀਬ ਪਰਿਵਾਰਾਂ ਵਾਸਤੇ ਬਹੁਤ ਵਧੀਆ ਚੀਜ਼ ਆ।
ਹੂੰ।
ਇੰਨਾ ਕਦੀ ਕਿਸੇ ਸਰਕਾਰ ਨੇ ਨਹੀਂ ਕੀਤਾ ਜਿੰਨਾ ਇਹ ਸਰਕਾਰ ਕਰ ਰਹੀ।
ਇਹ ਪਹਿਲੀ ਵਾਰੀ ਹੋਇਆ।
ਹਾਂ।
ਰੱਬ ਨਾ ਕਰੇ ਦੁਰਘਟਨਾ ਕਿਸੇ ਦੀ ਨਾ ਹੋਵੇ, ਕੋਈ ਬਿਮਾਰ ਆ, ਕੋਈ ਸਥਿਤੀ ਦੁਰਘਟਨਾ ਵਾ, ਤੇ ਫਾਇਦਾ ਤਾਂ ਹੈਗਾ ਵਾ, ਹੁੰਦਾ ਹੈ।
ਹਾਂ ਹਾਂ। ਜੀ। ਹਾਂ ਹਾਂ।
ਹਾਂਜੀ, ਫਾਇਦਾ ਤਾਂ ਹੈਗਾ। ਵੇਖੋ, ਗਰੀਬ ਆਦਮੀ ਤੇ ਇਲਾਜ ਨਹੀਂ ਕਰਾ ਸਕਦਾ ਇੰਨਾ, ਤੇ ਤਾਂ ਕਰਕੇ ਇਹਦਾ ਫਾਇਦਾ ਤਾਂ ਹੈਗਾ ਜੀ।
ਹੂੰ।
ਸਰਕਾਰ ਤੇ ਬਹੁਤ ਸੋਚਦੀ ਗਰੀਬਾਂ ਬਾਰੇ, ਸਹੀ ਸੋਚਦੀ, ਵਾਕਈ ਫਾਇਦਾ ਹੋਊਗਾ।
ਵਾਕਈ ਫਾਇਦਾ ਹੋਊਗਾ
ਹਾਂਜੀ, ਬਹੁਤ ਫਾਇਦਾ ਹੋ ਜਾਊਗਾ, ਕਿਉਂਕਿ ਅਸੀਂ ਰੁਜ਼ਗਾਰ ਆਪਦਾ ਹੋਰ ਕੋਈ ਕੰਮ ਕਾਰ ਕਰਾਂਗੇ।
ਬਹੁਤ।
ਹਾਂ, ਦਸ ਲੱਖ ਮਿਲੂ ਤੇ ਹਾਂਜੀ।
ਬੜਾ ਤਗੜਾ ਲਾਭ ਮਿਲ ਸਕਦਾ ਏ।
ਜੀ।
ਜਿਹੜਾ ਹੁਣ ਢਿੱਲਾ ਮੱਠਾ ਹੈ, ਜਿਹੜਾ ਕੋਈ
ਜੇ ਸਹੀ ਚੱਲੇ ਤੇ।
ਹੂੰ।
ਚੱਲੂਗਾ ਸਹੀ।
ਗਰੀਬ ਦਾ ਜਿਹੜਾ ਨਹੀਂ ਕਿਤੇ ਨਾ ਵੜਦਾ, ਉਹ ਵੀ ਵਿਚਾਰਾ ਆਪਣਾ ਬਚਾਅ ਕਰ ਸਕਦਾ।
ਹਾਂ, ਬਿਲਕੁਲ। ਜਿਸ ਤਰ੍ਹਾਂ ਬਾਪੂ ਕਹਿੰਦਾ ਵੀ ਪਹਿਲਾਂ ਚੱਲਦੇ ਚੁੱਲਦੇ ਨਹੀਂ ਹੁੰਦੇ।
ਹਾਂਜੀ ਹਾਂਜੀ ਜਿਹਦਾ ਕਿ ਨਹੁੰ ਨਹੀਂ ਅੜਦਾ ਵਿਚਾਰੇ ਦਾ, ਉਹ ਖਰਚੇ ਖਣੋਂ ਰਹਿ ਜਾਂਦਾ, ਕਈਆਂ ਗੱਲਾਂ ਤੋਂ ਰਹਿ ਜਾਂਦਾ, ਉਹ ਵੀ ਆਪਣਾ ਚਾਰਾ ਮਾਰ ਸਕਦਾ।
ਹਾਂ ਹਾਂ।
ਜੇ ਸਹੂਲਤ ਹੋ ਜੇ, ਹੋਰ ਕੀ ਚਾਹੀਦਾ ਸਰਕਾਰ ਦੀ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Surkhab Tv ਨਾਲ, ਮੈਂ ਹਾਂ ਗੁਰਦਿਆਲ ਸਿੰਘ ਤੇ ਅੱਜ ਦੀ ਰਿਪੋਰਟ ਰਹਿਣ ਵਾਲੀ ਹੈ ਦਸ ਲੱਖ ਦੇ ਇਲਾਜ ਨੂੰ ਲੈ ਕੇ। ਇੱਕ ਪੰਜਾਬ ਸਰਕਾਰ ਵੱਲੋਂ ਵੱਡਾ ਦਾਅਵਾ ਕੀਤਾ ਗਿਆ ਹੈ ਕਿ ਦਸ ਲੱਖ ਦਾ ਇਲਾਜ ਜਿਹੜਾ ਵਾ ਉਹ ਹਰ ਵਰਗ ਨੂੰ ਫਾਇਦਾ ਹੋਏਗਾ, ਭਾਵੇਂ ਕੋਈ ਅਮੀਰ ਹੈ, ਭਾਵੇਂ ਕੋਈ ਗਰੀਬ ਹੈ, ਭਾਵੇਂ ਤੁਸੀਂ ਕੋਈ ਆਪਰੇਸ਼ਨ ਕਰਾਉਣਾ ਹੈ, ਚਾਹੇ ਕੋਈ ਤੁਸੀਂ ਕਿਡਨੀ ਦਾ ਇਲਾਜ ਕਰਾਉਣਾ, ਚਾਹੇ ਤੁਸੀਂ ਕੋਈ ਗੋਡੇ ਬਦਲਾਉਣੇ ਨੇ, ਚਾਹੇ ਤੁਸੀਂ ਕੋਈ ਬੱਚਿਆਂ ਦੀਆਂ ਬਿਮਾਰੀਆਂ ਤੇ ਕੰਮ ਕਰਾਉਣਾ, ਹਰ ਇੱਕ ਇਲਾਜ ਜਿਹੜਾ ਵਾ ਇਸ ਦਸ ਲੱਖ ਵਾਲੇ ਕਾਰਡ ਤੇ ਹਰ ਵਰਗ ਨੂੰ ਜਿਹੜਾ ਉਹ ਫ੍ਰੀ ਮਿਲਣ ਜਾ ਰਿਹਾ। ਆਪਾਂ ਅੱਜ ਦੀ ਵੀਡੀਓ ਦੇ ਵਿੱਚ ਲੋਕਾਂ ਦੀ ਰਾਏ ਲਵਾਂਗੇ ਔਰ ਲੋਕਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਵਾਕਈ ਇਹ ਦਸ ਲੱਖ ਵਾਲਾ ਇਲਾਜ ਜਿਹੜਾ ਵਾ, ਇਹ ਕਾਰਡ ਜਿਹੜਾ ਵਾ ਉਹ ਕਾਮਯਾਬ ਹੋਏਗਾ। ਬਾਈ ਕੀ ਹਾਲ ਆ? ਚੱਲਦਾ ਕੰਮ ਕਰ?
ਵਧੀਆ ਵਧੀਆ।
ਅੱਛਾ, ਕਹਿੰਦੇ ਦਸ ਲੱਖ ਵਾਲਾ ਜਿਹੜਾ ਕਾਰਡ ਆ ਸਰਕਾਰ ਨੇ ਬਣਾਇਆ, ਉਹਦਾ ਲੋਕਾਂ ਨੂੰ ਬਹੁਤ ਵੱਡਾ ਫਾਇਦਾ ਹੋਣ ਜਾ ਰਿਹਾ, ਤੁਹਾਨੂੰ ਕੀ ਲੱਗਦਾ?
ਸਾਨੂੰ ਫਾਇਦਾ ਹੋਣਾ ਤੇ ਕਿ ਪੰਜਾਹ ਪਰਸੈਂਟ,
ਪੰਜਾਹ ਪਰਸੈਂਟ ਕਿਵੇਂ?
ਕਿਉਂਕਿ ਵੇਖੋ ਰੱਬ ਨਾ ਕਰੇ ਦੁਰਘਟਨਾ ਕਿਸੇ ਦੀ ਨਾ ਹੋਵੇ, ਕੋਈ ਬਿਮਾਰ ਆ, ਕੋਈ ਸਥਿਤੀ ਦੁਰਘਟਨਾ ਵਾ, ਤੇ ਫਾਇਦਾ ਤਾਂ ਹੈਗਾ ਵਾ, ਹੁੰਦਾ ਹੈ, ਹੁੰਦਾ ਫਾਇਦਾ, ਇਹ ਨਹੀਂ ਵੀ ਨਹੀਂ ਹੁੰਦਾ ਨਹੀਂਗਾ।
ਹਾਂ ਹਾਂ। ਜੀ। ਹਾਂ ਹਾਂ ਹਾਂ। ਜੀ ਜੀ ਜੀ।
ਅੱਗੇ ਜਿਹੜਾ ਪਿਛਲਾ ਕਾਰਡ ਸੀ ਪੰਜ ਲੱਖ ਵਾਲਾ, ਉਹਨਾਂ ਦਾ ਲੋਕਾਂ ਨੇ ਬਹੁਤ ਜ਼ਿਆਦਾ ਲਾਭ ਉਠਾਇਆ ਵਾ।
ਹਾਂ। ਜੀ।
ਕੁਛ ਮੇਰੇ ਪੜੋਸੀ ਸੀ ਤੇ ਉਹਨਾਂ ਦੇ ਨਾ ਬੇਟੇ ਨੂੰ ਕੁਛ ਹੋ ਗਿਆ ਸੀ, ਜਾਣੀ ਕਿ ਅੰਦਰ ਪ੍ਰੋਬਲਮ ਸੀ, ਉਹਦੀ ਹਸਪੀਟਲ ਨੇ ਪੂਰੀ ਪੂਰੀ ਸਹਾਇਤਾ ਕੀਤੀ ਸੀ।
ਹਾਂ ਹਾਂ। ਜੀ।
ਹੁਣ ਇਹ ਜਿਹੜਾ ਪੰਜ ਦਸ ਲੱਖ ਵਾਲਾ ਕਾਰਡ ਆ, ਮੈਨੂੰ ਵੀ ਮੇਰੇ ਵੀ ਪੈਂਡਿੰਗ ਆ, ਜਾਣੀ ਕਿ ਨਾਲ ਖੋਲਦੀ ਆ।
ਜੀ।
ਹੁਣ ਮੇਰਾ ਦੋਸਤ ਹੈ ਇੱਥੇ ਕੰਡਾ ਕੁਲਿੰਦਰ, ਉਹਨੇ ਕਿਹਾ ਵੀ ਤੂੰ ਆ, ਤੇਰਾ ਮੈਂ ਕਾਰਡ ਬਣਾਵਾਂ, ਕਾਰਡ ਬਣਾ ਕੇ ਉਦੋਂ ਉਪਰੰਤ ਤੇਰਾ ਇਲਾਜ ਕਰਾਵਾਂਗੇ।
ਹਾਂ। ਜੀ। ਹਾਂ।
ਫਾਇਦਾ ਹੈਗਾ ਵਾ ਸਰ, ਹੈਗਾ ਕਿਉਂ ਨਹੀਂ ਗਾ?
ਬਿਲਕੁਲ।
ਜਾਣੀ ਕਿ ਲੋਕ ਇਹਨਾਂ ਚੀਜ਼ਾਂ 'ਤੇ ਵਿਸ਼ਵਾਸ ਨਹੀਂ ਕਰਦੇ।
ਹੂੰ।
ਵਿਸ਼ਵਾਸ ਕਰਨਾ ਚਾਹੀਦਾ, ਜੋ ਗੌਰਮੈਂਟ ਨੇ ਕਾਨੂੰਨ ਕੀਤਾ ਵਾ, ਉਹ ਪਾਸ ਕੀਤਾ ਸੰਵਿਧਾਨ ਦੇ ਵਿੱਚ, ਉਹ ਤੇ ਲਾਗੂ ਹੋਣਾ ਹੀ ਹੋਣਾ ਵਾ।
ਜੀ।
ਇਹਨਾਂ ਕੁਝ ਕਹਿੰਦਾ ਆ ਕਿ ਮਾਤਾ ਜਾਣ ਦਾ।
ਤੁਹਾਨੂੰ ਲੱਗਦਾ ਵੀ ਬਹੁਤ ਵੱਡਾ ਫਾਇਦਾ ਹੋਊਗਾ?
ਹਾਂ ਹਾਂ ਹੈ।
ਸੋ ਬਾਈ ਜੀ ਕਹਿੰਦੇ ਇਸ ਕਾਰਡ ਦਾ ਵਾਕਿਆ ਹੀ ਫਾਇਦਾ ਜਿਹੜਾ ਉਹ ਇਲਾਜ ਦਾ ਹੋ ਸਕਦਾ। ਇੱਧਰ ਸਾਡੇ ਨਾਲ ਮਾਤਾਵਾਂ ਨੇ। ਮਾਤਾ ਜੀ, ਐਨ ਬੁੱਕ ਕਰਿਓ ਮਾੜਾ ਜਿਹਾ, ਮਾੜਾ ਜਿਹਾ ਦੱਸਿਓ, ਕਹਿੰਦੇ ਭਗਵੰਤ ਮਾਨ ਜੀ ਨੇ ਇੱਕ ਦਸ ਲੱਖ ਵਾਲਾ ਕਾਰਡ ਬਣਾਇਆ, ਉਹ ਤੇ ਬਹੁਤ ਵੱਡਾ ਫਾਇਦਾ ਹੋਊਗਾ ਲੋਕਾਂ ਨੂੰ, ਤੁਹਾਨੂੰ ਲੱਗਦਾ ਫਾਇਦਾ ਹੋਊਗਾ? ਦੱਸਿਓ ਮਾੜਾ ਜਿਹਾ।
ਜਿਹੜਾ ਉਹਨਾਂ ਭਾਜੀ ਬਣਾਇਆ, ਫਾਇਦਾ ਹੀ ਹੋਊ।
ਫਾਇਦਾ ਹੋਊਗਾ?
ਹਾਂਜੀ।
ਅੱਗੇ ਅੱਗੇ ਜਿਹੜਾ ਪੰਜ ਲੱਖ ਵਾਲਾ ਹੈ ਉਹਦਾ ਫਾਇਦਾ ਹੁੰਦਾ ਸੀ?
ਹਾਂਜੀ।
ਅੱਛਾ ਜੀ,
ਕਈਆਂ ਗਰੀਬਾਂ ਦੇ ਇਲਾਜ ਹੋਏ ਆ।
ਇਲਾਜ ਹੋਇਆ, ਹੁਣ ਵੀ ਆਸ ਹੈਗੀ ਹੈ ਵੀ ਲੋਕ ਹੋਊਗਾ ਇਲਾਜ।
ਹਾਂਜੀ।
ਚਲੋ, ਵੱਖ-ਵੱਖ ਲੋਕਾਂ ਦੀ ਆਪਾਂ ਰਾਏ ਲਵਾਂਗੇ ਔਰ ਉਧਰਲੇ ਪਾਸੇ ਕੁਝ ਹੋਰ ਸਰਦਾਰ ਸਾਹਿਬ ਬੈਠੇ ਨੇ, ਆਪਾਂ ਉਹਨਾਂ ਤੋਂ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਜਾਣਨਾ ਚਾਹਾਂਗੇ ਇਸ ਸਰਕਾਰ ਦਾ ਲੋਕਾਂ ਨੂੰ ਲਾਭ ਮਿਲ ਸਕਦਾ। ਅੱਜ ਦੀ ਰਿਪੋਰਟ ਵਿੱਚ ਇਹੀ ਰਹੇਗਾ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਮਾਨ ਸਾਹਿਬ ਨੇ ਇੱਕ ਦਸ ਲੱਖ ਵਾਲਾ ਕਾਰਡ ਜਾਰੀ ਕੀਤਾ ਵੀ ਦਸ ਲੱਖ ਦੇ ਕਾਰਡ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਫਾਇਦਾ ਹੋਊਗਾ, ਤੁਹਾਨੂੰ ਕੀ ਲੱਗਦਾ ਕਿ ਵਾਕਈ ਲੋਕਾਂ ਨੂੰ ਇਸ ਚੀਜ਼ ਦਾ ਫਾਇਦਾ ਹੋਊਗਾ?
ਹੋਣਾ ਚਾਹੀਦਾ ਜੀ, ਜੇ ਕੀਤਾ ਐਲਾਨ ਤੇ ਬੜਾ ਫਾਇਦਾ ਹੋਊਗਾ।
ਹੂੰ
ਇਲਾਜ ਦੇਖੋ ਦੁਨੀਆ ਮਰ ਰਹੀ ਹੈ, ਬਹੁਤ ਵਧੀਆ ਸੋਚ ਹੈ ਉਹਦੀ ਤਾਂ, ਜੇ ਹੋਏ ਤਾਂ ਬਹੁਤ ਵਧੀਆ ਹੈ।
ਹੂੰ ਵਧੀਆ ਸੋਚ ਹੈ।
ਹਾਂ,
ਇਹ ਇਹ ਫੈਸਲਾ ਜਿਹੜਾ ਵਧੀਆ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗਾ।
ਅੱਛਾ, ਕਾਰਡ ਬਣਾਉਣ 'ਚ ਕੋਈ ਦਿੱਕਤ ਨਹੀਂ ਆ ਰਹੀ ਲੋਕਾਂ ਨੂੰ?
ਪਤਾ ਨਹੀਂ ਅਜੇ ਤੱਕ ਇੱਥੇ ਭਿੱਖੀਵਿੰਡ ਤੇ ਕੈਂਪ ਲੱਗਾ ਨਹੀਂ ਕੋਈ ਬਟਾ ਜੇ, ਅਜੇ ਨਹੀਂ ਲੱਗਾ ਕੋਈ।
ਅਜੇ ਲੱਗਾ ਨਹੀਂ ਗਾ। ਅਜੇ ਲਗਭਗ ਪਿੰਡਾਂ ਦੇ ਵਿੱਚ ਪੰਚਾਇਤਾਂ ਨੂੰ ਕਹਿੰਦੇ ਅਧਿਕਾਰ ਦਿੱਤੇ ਗਏ, ਉਹ ਇੱਕ ਮਸ਼ੀਨ ਆਊਗੀ ਉਹਨਾਂ ਕੋਲ, ਉਹ ਕਾਰਡ ਬਣਾ ਕੇ ਦੇ ਦੇਣ
ਹਾਂਜੀ ਹਾਂਜੀ ਹਾਂਜੀ, ਹਜੇ ਨਹੀਂ ਲੱਗਾ, ਲੱਗੇ ਤੇ ਬਹੁਤ ਵਧੀਆ ਫਾਇਦਾ ਹੋਊਗਾ ਜੀ। ਹਾਂ ਹਾਂਜੀ, ਹੋਊਗਾ ਜੀ।
ਜੀ। ਤੁਹਾਨੂੰ ਲੱਗਦਾ ਕਿ ਫਾਇਦਾ ਹੋਊਗਾ? ਸੋ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੈ ਕਿ ਇਸ ਇਲਾਜ ਵਾਲੇ ਕਾਰਡ ਦਾ ਕਾਫੀ ਲੋਕਾਂ ਨੂੰ ਫਾਇਦਾ ਜਿਹੜਾ ਵਾ ਹੋਣ ਵਾਲਾ। ਆਪਾਂ ਕੁਝ ਲੋਕਾਂ ਦੀ ਰਾਏ ਜਿਹੜੀ ਆ ਉਹ ਲੈਣ ਦੀ ਕੋਸ਼ਿਸ਼ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਵਾਕਈ ਇਸ ਦਸ ਲੱਖ ਵਾਲੇ ਕਾਰਡ ਦਾ ਕੋਈ ਫਾਇਦਾ ਹੋਣ ਜਾ ਰਿਹਾ ਜਾਂ ਨਹੀਂ। ਸੋ
ਹਾਂ, ਮੈਂ ਪਿੰਡ ਦੀ ਆ। ਵੀਹ ਰੁਪਏ ਲੈਂਦੇ।
ਡਾਕਟਰ, ਮੈਂ ਤੁਹਾਨੂੰ ਉਹੀ ਤਾਂ ਕਹਿ ਰਿਹਾ।
ਸੋ ਇੱਕ ਬਾਈ ਜੀ, ਇੱਕ ਦਸ ਲੱਖ ਵਾਲਾ ਕਾਰਡ ਭਗਵੰਤ ਮਾਨ ਜੀ ਨੇ ਜਾਰੀ ਕੀਤਾ, ਤੁਹਾਨੂੰ ਲੱਗਦਾ ਕਿ ਉਹਦਾ ਕੋਈ ਫਾਇਦਾ ਹੋਊਗਾ?
ਦਸ ਲੱਖ ਵਾਲਾ ਕਾਰਡ ਵੇਖੋ ਜੀ, ਅੱਗੇ ਵੀ ਬਹੁਤ ਜ਼ਿਆਦੀਆਂ ਜਿਹੜੀਆਂ ਅਹ, ਐਵੇਂ ਅਹ, ਕਰੀ ਜਾਂਦੇ ਆ, ਪਰ ਮਿਲਦਾ ਕੁਛ ਨਹੀਂ ਆ।
ਹੂੰ ਸਾਹਮਣੇ ਪੁੱਤ, ਸਾਹਮਣੇ ਜੀ।
ਹਾਂ, ਕਹੇ ਕਹਿ ਦਿੰਦੇ ਆ ਪਰ ਮਿਲਦਾ ਕੁਛ ਨਹੀਂ ਆ। ਗਰੀਬ ਗਰੀਬ ਜਨਤਾ ਨੂੰ ਕੁਛ ਨਹੀਂ ਮਿਲਦਾ।
ਤੁਹਾਨੂੰ ਕੀ ਲੱਗਦਾ ਕਿੱਥੇ ਕੰਮ ਹੋਣ ਵਾਲਾ, ਕਿੱਥੇ ਲੋੜ ਹੈ ਇਸ ਚੀਜ਼ ਦੀ ਵੀ ਪ੍ਰਚਾਰ ਕਰਨ ਦੀ ਜਾਂ ਲੋਕਾਂ ਨੂੰ ਜਾਗਰਤ ਕਰਨ ਦੀ, ਕਿੱਥੇ ਲੋੜ ਹੈ ਵੀ ਇਹ ਵਾਕਈ ਕਾਰਡ ਦਾ ਫਾਇਦਾ ਹੋਊਗਾ ਜਾਂ ਨਹੀਂ ਹੋਊਗਾ?
ਇਹ ਤੇ ਵੇਖੋ ਜੀ, ਜਦੋਂ ਇਲੈਕਸ਼ਨਾਂ ਆਉਂਦੀਆਂ ਨਾ, ਉਦੋਂ ਹੀ ਅਹ, ਇਹ ਥੋੜਾ ਜਿਹਾ ਅਹ, ਦੁਨੀਆ ਨੂੰ ਭਰਮਾਇਆ ਜਾਂਦਾ ਵਾ।
ਹੂੰ ਬਿਲਕੁਲ ਬਿਲਕੁਲ।
ਵੋਟਾਂ ਲੈ ਕੇ ਆਪਣੇ ਮਸਲੇ ਹੱਲ ਕਰਕੇ ਆਪਣੀਆਂ ਸੀਟਾਂ ਉੱਪਰ ਬਹਿ ਜਾਂਦੇ, ਜਿਹੜੇ ਗਰੀਬ ਜਨਤਾ ਉਹ ਥੱਲੇ ਕੁਚਲਦੀ ਰਹਿੰਦੀ ਆ।
ਹੂੰ
ਗਰੀਬ ਜਨਤਾ ਨੂੰ ਤਾਂ ਥੱਲੇ ਕੋਈ ਦੇਖਦਾ ਹੀ ਨਹੀਂ ਆਣ ਕੇ।
ਜੀ
ਜਿਹੜੇ ਉੱਪਰ ਬੈਠੇ ਹੁੰਦੇ ਉਹਨਾਂ ਨੂੰ ਥੱਲੇ ਕੁਛ ਨਹੀਂ ਦਿਸ ਰਿਹਾ, ਤੇ ਜਿਨ੍ਹਾਂ ਨੂੰ ਥੱਲੇ ਜ਼ਿੰਮੇਵਾਰੀਆਂ ਦਿੱਤੀਆਂ ਹੁੰਦੀਆਂ ਉਹ ਆਪਣੀਆਂ ਪ੍ਰਾਪਰਟੀਆਂ ਇਕੱਠੀਆਂ ਕਰਦੇ ਆ।
ਹੂੰ ਜੀ ਜੀ।
ਗਰੀਬ ਜਨਤਾ ਜਿਹੜੀ ਗਰੀਬ ਹੀ ਆ।
ਇਹ ਇਹ ਬਹੁਤ ਸਾਰੇ ਵੱਡੇ ਵਿਸ਼ੇ ਨੇ, ਪਰ ਅੱਜ ਦਾ ਵਿਸ਼ਾ ਇਹੀ ਹੈ ਕਿ ਇਹਦੇ ਵਿੱਚ ਉਹਨਾਂ ਨੇ ਦਾਅਵਾ ਕੀਤਾ ਕਿ ਹਰ ਗਰੀਬ ਨੂੰ ਫਾਇਦਾ ਹੋਊਗਾ, ਭਾਵੇਂ ਕੋਈ ਅਮੀਰ ਹੈ ਭਾਵੇਂ ਕੋਈ ਗਰੀਬ ਹੈ, ਹਰ ਇੱਕ ਦਾ ਦਸ ਲੱਖ ਦਾ ਬੀਮਾ ਜਿਹੜਾ ਉਹ ਜਾਰੀ ਰਹੂਗਾ।
ਹਾਂਜੀ, ਇੱਕ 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 ਮਿੰਟ ਸਰ, ਇੱਕ ਮਿੰਟ, ਮੇਰੇ ਕੋਲ ਪ੍ਰੂਫ ਹੈਗੇ ਨੇ, ਮੈਂ ਤੁਹਾਨੂੰ ਦਿਖਾ ਰਿਹਾ ਹਾਂ। ਇੱਕ ਮਿੰਟ,
ਕਰੀ ਜਾਓ ਗੱਲ, ਕਰੀ ਜਾਓ ਨਾਲ ਨਾਲ, ਦੱਸੀ ਜਾਓ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਮੈਂ ਪ੍ਰੂਫ ਤੁਹਾਨੂੰ ਦਿਖਾਣਾ ਜਿਹੜੇ ਮਤਲਬ ਕਿ ਵੇਖੋ, ਮੈਂ ਛੇ ਲੜ ਛੇ ਲੜਕੀਆਂ ਦਾ ਬਾਪ ਆ, ਆਟੋ ਚਲਾ ਕੇ ਰੋਟੀ ਕਮਾ ਰਿਹਾ, ਢਾਈ ਤਿੰਨ ਸੌ ਵੋਟ ਦਾ ਮੈਂ ਮਾਲਕ ਆ।
ਜੀ ਜੀ ਹਾਂਜੀ ਜੀ।
ਵੋਟਾਂ ਲੈ ਜਾਂਦੇ ਨੇ, ਮੁੜ ਕੇ ਕੁਛ ਨਹੀਂ।
ਜੀ ਜੀ।
ਆ ਵੇਖੋ, ਆ ਮੇਰੀ ਕਾਨਿਆਂ ਦੀ ਛੱਤ ਆ, ਦਾਅਵੇ ਬੜੇ ਬੜੇ ਵੱਡੇ ਕਰੇ ਜਾਂਦੇ ਨੇ।
ਜੀ। ਹੂੰ
ਆ ਵੇਖੋ ਮੇਰੀ ਕਾਨਿਆਂ ਦੀ ਛੱਤ, ਛੇ ਮੇਰੀਆਂ ਲੜਕੀਆਂ ਨੇ, ਮੇਰੀ ਪੈਂਹਠ ਦੀ ਸੱਠ ਦੀ ਉਮਰ ਹੋ ਚੱਲੀ ਆ, ਅੱਜ ਤੱਕ ਮੇਰਾ ਇੱਕ ਮੇਰਾ ਪਿੰਡ ਡੱਲ ਜੇ, ਤਰਨਤਾਰਨ ਜ਼ਿਲ੍ਹਾ, ਤਹਿਸੀਲ ਪੱਟੀ।
ਹੂੰ ਹੂੰ ਕਿਹੜਾ ਪਿੰਡ ਤੁਹਾਡਾ? ਹੂੰ ਤੁਸੀਂ ਇਹ ਉਹ ਜਿਹੜਾ ਫਾਰਮ ਫਾਰਮ ਭਰਿਆ ਸੀ ਕੋਠਿਆਂ ਵਾਲਾ?
ਬੜੀ ਵਾਰ ਭਰੇ ਜੀ, ਥੱਲੇ ਜਿਨ੍ਹਾਂ ਨੂੰ ਜ਼ਿੰਮੇਵਾਰੀਆਂ ਦਿੰਦੇ ਨੇ ਉਹ ਬਿਲਕੁਲ ਸਾਨੂੰ ਇਸ ਚੀਜ਼ ਦੇ ਨੇੜੇ ਨਹੀਂ ਆਉਣ ਦਿੰਦੇ, ਉਹ ਆਪ ਹੀ ਖਾਈ ਜਾਂਦੇ ਨੇ।
ਹਾਂ, ਕੋਈ ਫਾਇਦਾ ਨਹੀਂ ਹੋਇਆ। ਹੂੰ ਹੂੰ ਹੂੰ
ਉਹ ਵੋਟਾਂ ਲੈਣ ਵਾਰੀ ਤੇ ਸਾਨੂੰ ਚਾਚਾ ਜੀ ਕਹਿੰਦੇ ਨੇ, ਇਹ 'ਚ ਕੋਈ ਸ਼ਰਮ ਵਾਲੀ ਗੱਲ ਨਹੀਂ ਹੈਗੀ।
ਜੀ ਜੀ ਜੀ।
ਉਦੋਂ ਸਾਨੂੰ ਮਹੀਨਾ ਕੁ ਭਰਮਾਉਂਦੇ ਨੇ, ਵੋਟਾਂ ਲੈ ਕੇ ਫਿਰ ਉਹ ਸਾਨੂੰ ਦਬਾਉਂਦੇ ਨੇ।
ਹੂੰ ਹੂੰ
ਪਹਿਲਾਂ ਪਿਆਰ ਕਰਦੇ, ਫਿਰ ਚਪੇੜਾਂ ਮਾਰਦੇ ਜਦੋਂ ਆਹ ਚੀਜ਼ਾਂ ਅਸੀਂ ਮੰਗਦੇ ਆ ਨਾ। ਆ ਵੇਖੋ ਮੇਰੀ ਕਾਨਿਆਂ ਦੀ ਛੱਤ ਆ ਸਰ, ਮੈਂ ਛੇ ਛੇ ਧੀਆਂ, ਬੇਟਾ ਕੋਈ ਨਹੀਂ ਆ, ਛੇ ਧੀਆਂ, ਮੈਂ ਆਟੋ ਚਲਾ ਕੇ ਆਪਦਾ ਗੁਜ਼ਾਰਾ ਕਰ ਰਿਹਾ।
ਹੂੰ ਛੇ ਧੀਆਂ ਤੁਹਾਡੀਆਂ, ਬੇਟਾ ਕੋਈ ਨਹੀਂ। ਹੂੰ
ਮੇਰੀ ਕਾਨਿਆਂ ਦੀ ਛੱਤ ਆ।
ਮਿਹਨਤ ਕਸ਼ ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਕੋਈ ਵੇਖੋ ਜੀ, ਕੋਈ ਵੋਟਾਂ ਬਸ ਲੈ ਕੇ ਤੇ ਸਤਿ ਸ੍ਰੀ ਅਕਾਲ, ਬੜੇ ਬੜੇ ਦਾਅਵੇ ਐਂ ਹੀ ਕਰੀ ਜਾਂਦੇ ਬਸ।
ਹੂੰ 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 ਦਾਅਵੇ ਕਰੀ ਜਾਂਦੇ।
ਹਾਂਜੀ, ਦਾਅਵੇ।
ਜੀ ਜੀ ਜੀ, ਬੋਲੋ।
ਇਹ ਇੱਕ ਮੇਰੇ ਹਾਂ ਕੋਠੇ ਦੇ ਆ ਮੇਰਾ ਕੱਚਾ। ਇਹ ਵੇਖੋ ਜੀ, ਜਦੋਂ ਇਲੈਕਸ਼ਨ ਹੋਈ ਸੀਗੀ ਨਾ ਆਪਣਾ ਆਹ ਐਮਪੀ ਦੀ, ਉਦੋਂ ਉਸ ਤੋਂ ਪਹਿਲਾਂ ਵੀ ਕਾਂਗਰਸ ਦੇ ਟਾਈਮ ਦੇ ਵੀ,
ਐਮਪੀ ਦੀ ਦੋ ਹਜ਼ਾਰ ਚੌਵੀ ਚ
ਦੋ ਹਜ਼ਾਰ ਸਤਾਰਾਂ ਚ ਕੀ ਗੱਲ ਕਰਦੇ ਪਏ?
ਹਾਂਜੀ ਦੋਸਤ ਆਰ ਸਰ, ਮਤਲਬ ਅੱਜ ਤੱਕ ਹੈ ਹੀ ਨਹੀਂ ਕੋਈ।
ਸਤਾਰਾਂ ਤੋਂ ਲੈ ਕੇ ਚੌਵੀ ਤੱਕ ਤੁਹਾਡਾ ਕੋਈ ਮਸਲਾ ਅੱਜ ਤੱਕ ਨਹੀਂ ਹੋਇਆ। ਹੁਣ ਤੁਸੀਂ ਮੈਂ ਕਿਹਾ ਹੁਣ ਤੁਸੀਂ ਮਿਲੇ ਕਿਸੇ ਨੂੰ?
ਆ ਵੇਖ ਲਓ, ਮੈਂ ਪ੍ਰੂਫ ਨਾਲ ਲਈ ਫਿਰਦਾ। ਵੇਖੋ ਜੀ, ਜਦੋਂ ਮਿਲੀਦਾ ਜਾਈਦਾ, ਪਾ ਦਿੰਨੇ ਆ ਪਾ ਦਿੰਨੇ ਆ ਤੇ ਬਸ ਗੱਲਾਂ 'ਚ ਹੀ ਪਾ ਦਿੰਨੇ ਆ, ਉਹ ਫਾਇਦਾ ਕੁਛ ਨਹੀਂ ਹੋਇਆ।
ਹਾਂ, ਪਾ ਦੇਣੇ, ਫਾਇਦਾ ਨਹੀਂ ਹੋਇਆ। ਸਰਕਾਰ ਸਰਕਾਰ ਨੂੰ ਇਹਨਾਂ ਚੀਜ਼ਾਂ ਤੇ ਧਿਆਨ ਦੇਣਾ ਚਾਹੀਦਾ ਕਿ ਵਾਕਈ ਜਿਹੜੇ ਗਰੀਬ ਵਰਗ ਨੇ ਉਹਨਾਂ ਦਾ ਕੋਈ ਫਾਇਦਾ ਹੋਣਾ ਚਾਹੀਦਾ। ਮਾਤਾ ਜੀ ਕਹਿੰਦੇ ਦਸ ਲੱਖ ਵਾਲੇ ਕਾਰਡ ਦਾ ਬਹੁਤ ਫਾਇਦਾ ਹੋਊਗਾ, ਤੁਹਾਨੂੰ ਲੱਗਦਾ ਦਸ ਲੱਖ ਵਾਲੇ ਕਾਰਡ ਦਾ ਫਾਇਦਾ ਹੋਣ ਜਾਵੇਗਾ ਕਿ ਨਹੀਂ? ਚਲੋ ਸੋ ਬਾਈ ਜੀ, ਤੁਸੀਂ ਦੱਸ ਸਕਦੇ ਹੋ ਕਿ ਦਸ ਲੱਖ ਵਾਲਾ ਕਾਰਡ ਸਰਕਾਰ ਦੇ ਰਹੀ ਹੈ, ਕਹਿੰਦੇ ਹਰ ਗਰੀਬ ਵਰਗ ਨੂੰ ਪੂਰਾ ਪੂਰਾ ਫਾਇਦਾ ਹੋਊਗਾ, ਤੁਹਾਨੂੰ ਲੱਗਦਾ ਵੀ ਉਹ ਕਾਰਡ ਦਾ ਫਾਇਦਾ ਹੋਊਗਾ?
ਬਿਲਕੁਲ ਹੋਊਗਾ ਜੀ।
ਜੀ।
ਇਹ ਗਰੀਬ ਪਰਿਵਾਰਾਂ ਵਾਸਤੇ ਬਹੁਤ ਵਧੀਆ ਚੀਜ਼ ਆ।
ਹੂੰ
ਇੰਨਾ ਕਦੀ ਕਿਸੇ ਸਰਕਾਰ ਨੇ ਨਹੀਂ ਕੀਤਾ ਜਿੰਨਾ ਇਹ ਸਰਕਾਰ ਕਰ ਰਹੀ।
ਇਹ ਪਹਿਲੀ ਵਾਰੀ ਹੋਇਆ।
ਹਾਂ।
Very good. ਸੋ ਕਿਤੇ ਨਾ ਕਿਤੇ ਲੋਕਾਂ ਨੂੰ ਲੱਗਦਾ ਹੈ ਕਿ ਇਸ ਕਾਰਡ ਦਾ ਫਾਇਦਾ ਜਿਹੜਾ ਵਾ ਉਹ ਹੋਣ ਵਾਲਾ। ਬਾਈ ਜੀ, ਤੁਸੀਂ ਕੁਝ ਕਹਿਣਾ ਚਾਹੋਗੇ? ਸੋ ਦੇਖਦੇ ਹਾਂ ਕਿ ਆਪਾਂ ਕੁਝ ਹੋਰ ਲੋਕਾਂ ਦੀ ਰਾਏ ਜਿਹੜੀ ਆ ਉਹ ਜਾਣਨੀ ਚਾਹਾਂਗਾ ਕਿ ਦਸ ਲੱਖ ਦੇ ਕਾਰਡ ਦਾ ਕੋਈ ਫਾਇਦਾ ਹੋ ਰਿਹਾ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ। ਕਹਿੰਦੇ ਸਰਕਾਰ ਨੇ ਦਸ ਲੱਖ ਵਾਲਾ ਕਾਰਡ ਜਾਰੀ ਕਰ ਦਿੱਤਾ ਤੇ ਹਰ ਗਰੀਬ ਨੂੰ, ਹਰ ਅਮੀਰ ਨੂੰ ਉਹਦਾ ਫਾਇਦਾ ਮਿਲੂਗਾ, ਵੱਡੇ ਵੱਡੇ ਇਲਾਜ ਜਿਹੜੇ ਉਹ ਚ ਫ੍ਰੀ ਮਿਲਣਗੇ।
ਹਾਂਜੀ, ਫਾਇਦਾ ਤਾਂ ਹੈਗਾ ਜੀ, ਵੇਖੋ ਗਰੀਬ ਆਦਮੀ ਤੇ ਇਲਾਜ ਨਹੀਂ ਕਰਾ ਸਕਦਾ ਇੰਨਾ, ਤੇ ਤਾਂ ਕਰਕੇ ਇਹਦਾ ਫਾਇਦਾ ਤਾਂ ਹੈਗਾ ਜੀ।
ਹੂੰ
ਸਰਕਾਰ ਤੇ ਬਹੁਤ ਸੋਚਦੀ ਗਰੀਬਾਂ ਬਾਰੇ, ਸਹੀ ਸੋਚਦੀ, ਵਾਕਈ ਫਾਇਦਾ ਹੋਊਗਾ ਜੇ ਸਹੀ।
ਵਾਕਈ ਫਾਇਦਾ ਹੋਊਗਾ। ਹੂੰ ਬਹੁਤ ਸਾਰੇ ਲੋਕ ਨਾ ਇਹ ਗੱਲਾਂ ਕਰ ਰਹੇ ਵੀ ਇਹਦਾ ਫਾਇਦਾ ਫੂਦਾ ਨਹੀਂ ਕੋਈ ਹੁੰਦਾ, ਕਿ ਪੰਜ ਲੱਖ ਵਾਲੇ ਕਾਰਡ ਦਾ ਕਿੰਨਾ ਕੁ ਫਾਇਦਾ ਹੋਇਆ ਤਾਂ ਮਿਲੂਗਾ ਜੀ?
ਵੇਖੋ ਜੀ, ਹੁਣ ਤੱਕ ਜਿੰਨੀਆਂ ਸਰਕਾਰ ਨੇ ਆਪਣੀਆਂ ਗਰੰਟੀਆਂ ਦਿੱਤੀਆਂ, ਉਹ ਤੇ ਪੂਰੀਆਂ ਹੋਈਆਂ ਆ।
ਪੂਰੀਆਂ ਹੋਈਆਂ।
ਹਾਂਜੀ, ਬਾਕੀ ਵਿਰੋਧੀ ਤੁਹਾਨੂੰ ਪਤਾ ਹੀ ਆ, ਉਹ ਕਹਿੰਦੇ ਹੀ ਹੁੰਦੇ ਆ।
ਜੀ ਜੀ, ਮਤਲਬ ਮਾਨ ਸਰਕਾਰ ਦੇ ਨਾਲ ਤੁਸੀਂ ਖੜੇ ਹੋ।
ਖੜੇ ਆ।
ਵਧੀਆ ਵਧੀਆ ਉਹ ਇਹ ਸਕੀਮ ਹੈ।
ਹਾਂਜੀ।
ਆਪਾਂ ਹੋਰ ਲੋਕਾਂ ਦੀ ਰਾਏ ਲੈਂਦੇ ਆ। ਬਾਈ ਜੀ, ਬਾਈ ਜੀ, ਅੱਜ ਨਾ ਅਸੀਂ ਗੱਲ ਕਰ ਰਹੇ ਹਾਂ ਵੀ ਦਸ ਲੱਖ ਵਾਲਾ ਕਾਰਡ ਜਿਹੜਾ ਸਰਕਾਰ ਵੱਲੋਂ ਜਾਰੀ ਕੀਤਾ ਗਿਆ, ਸਰਕਾਰ ਕਹਿੰਦੀ ਬਹੁਤ ਵੱਡਾ ਫਾਇਦਾ ਹੋਊਗਾ ਉਹਦਾ, ਤੁਹਾਨੂੰ ਕੀ ਲੱਗਦਾ?
ਵੇਖੋ, ਜਿੰਨਾ ਚਿਰ ਕੋਈ ਕੋਈ ਚੀਜ਼ ਮਿਲੂਗੀ ਫੇਰ ਹੀ ਹੈ ਜੀ।
ਜਦੋਂ ਮਿਲੂਗੀ ਉਦੋਂ ਫਿਰ। ਅਸੀਂ ਤੇ ਕਹਿੰਦੇ ਭਰਾ ਤੁਸੀਂ ਸਦਾ ਤੰਦਰੁਸਤ ਰਹੋ, ਤੁਹਾਨੂੰ ਇਲਾਜ ਦੀ ਲੋੜ ਹੀ ਨਾ ਪਵੇ।
ਹਾਂਜੀ ਹਾਂਜੀ ਹਾਂਜੀ। ਕੋਈ ਹੈਗੇ ਮਜਬੂਰੀ ਹੈਗੀ ਆ ਲੋਕਾਂ ਦੀ, ਸਾਰੇ ਹੈਗੇ ਆ ਜੀ।
ਹੈਗੀ ਹੈ, ਹਾਂ,
ਹਾਂਜੀ ਹਾਂਜੀ। ਸੁਖ ਜਿੰਨੇ ਹਿਸਾਬ ਨਾਲ ਸੁਖੀ ਘੱਟ, ਦੁਖੀ ਜ਼ਿਆਦੇ ਆ।
ਦੁਖੀ ਜ਼ਿਆਦੇ ਆ।
ਹਾਂਜੀ ਹਾਂਜੀ। ਜਿੰਨਾ ਚਿਰ ਕੋਈ ਚੀਜ਼ ਮਿਲੂਗੀ ਫੇਰ ਹੀ ਪਤਾ ਲੱਗੂ।
ਮਤਲਬ ਇਸ ਚੀਜ਼ ਦਾ ਫਾਇਦਾ ਹੋ ਸਕਦਾ ਕਿ ਨਹੀਂ ਹੋ ਸਕਦਾ, ਇਹ ਮੁਸ਼ਕਲ ਹੀ।
ਕੁਛ ਨਹੀਂ, ਉਸ ਮੁਸ਼ਕਿਲ ਹੀ ਹੈ। ਸਾਰੇ ਆਉਂਦੇ ਹੈਗੇ ਆ, ਆਉਂਦੇ ਹੈਗੇ ਆ, ਕਹਿੰਦੇ ਸਾਰੇ ਆ, ਦਿੰਦਾ ਕੁਝ ਵੀ ਨਹੀਂ, ਦਿੰਦਾ ਕੁਝ ਨਹੀਂ।
ਹੂੰ ਕਹਿੰਦੇ ਸਾਰੇ। ਅੱਛਾ, ਤੁਹਾਨੂੰ ਸ਼ੱਕ ਹੈ ਵੀ ਨਹੀਂ ਹੋ ਸਕਦਾ।
ਜਿੰਨਾ ਚਿਰ ਹੋ ਨਹੀਂ ਸਕਦਾ।
ਚਲੋ, ਹੋ ਹੀ ਨਹੀਂ ਸਕਦਾ। ਸੋ ਕਿਤੇ ਨਾ ਕਿਤੇ ਬਾਈ ਜੀ ਕਹਿ ਰਹੇ ਵੀ ਇਹਦਾ ਫਾਇਦਾ ਨਹੀਂ ਹੋ ਸਕਦਾ। ਇੱਧਰਲੇ ਪਾਸੇ ਸਰਦਾਰ ਸਾਹਿਬ ਜੁੜ ਰਹੇ ਨੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਕਹਿੰਦੇ ਦਸ ਲੱਖ ਵਾਲਾ ਕਾਰਡ ਸਰਕਾਰ ਨੇ ਜਾਰੀ ਕਰ ਦਿੱਤਾ ਵੀ ਹਰ ਗਰੀਬ ਵਰਗ ਨੂੰ, ਹਰ ਅਮੀਰ ਨੂੰ ਇਹਦਾ ਫਾਇਦਾ ਹੋਊਗਾ, ਤੁਹਾਨੂੰ ਕੀ ਲੱਗਦਾ?
ਮੈਨੂੰ ਕੀ ਲੱਗਦਾ ਜੀ, ਅਜੇ ਤੱਕ ਫਾਇਦਾ ਤਾਂ ਹੋਇਆ ਨਹੀਂ ਕਿਸੇ ਨੂੰ ਜੀ।
ਜੀ? ਹਾਂ, ਅਜੇ ਕਾਰਡ ਸ਼ੁਰੂ ਨਹੀਂ ਨਾ ਹੋਇਆ ਜੀ।
ਸਰਕਾਰ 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 ਸ਼ੁਰੂ ਨੇ ਵਾਅਦਾ ਕਰਦੇ, ਸਰਕਾਰ ਕਿਸੇ ਨੂੰ ਕੁਝ ਨਹੀਂ ਮਿਲਦਾ ਜੀ।
ਅੱਛਾ ਜੀ,
ਹਾਂ, ਕਹਿ ਦਿੰਦੇ ਆ, ਮਿਲਦਾ ਕੁਝ ਨਹੀਂ ਕਿਸੇ।
ਉਹ ਕਹਿੰਦੇ ਅਸੀਂ ਸਾਰੇ ਕੰਮ ਕਰਨ ਨਿਬੇੜੀ ਬੈਠੇ, ਸਾਰੀਆਂ ਗਰੰਟੀਆਂ ਪੂਰੀਆਂ ਕਰਤੀਆਂ।
ਨਹੀਂ ਨਹੀਂ ਜੀ, ਨਹੀਂ, ਕੋਈ ਕੋਈ ਕੰਮ ਨਹੀਂ ਨਿਬੜਿਆ, ਕਿਸੇ ਦਾ ਕਾਰਡ ਨਹੀਂ ਬਣਿਆ। ਪਿੰਡ ਡਲ ਤੋਂ ਕੋਈ ਸਾਡਾ ਕਾਰਡ ਨਹੀਂ ਬਣਿਆ।
ਨਹੀਂ, ਕਾਰਡ ਤਾਂ ਅਜੇ ਹੁਣ ਸ਼ੁਰੂ ਹੋਏ ਨਾ ਜੀ।
ਕਦੋਂ ਹੋਣਗੇ ਜੀ ਉਹ?
ਅਜੇ ਮਤਲਬ ਕੱਲ ਪਰਸੋਂ ਉਹਨਾਂ ਐਲਾਨ ਕੀਤਾ, ਮਸ਼ੀਨਾਂ ਦੇ ਦਿੱਤੀਆਂ ਗਈਆਂ ਸਰਪੰਚਾਂ ਨੂੰ, ਕਹਿੰਦੇ ਕਾਰਡ ਬਣਨੇ ਸ਼ੁਰੂ ਹੋ ਗਿਆ, ਉਹਦਾ ਵੱਡਾ ਫਾਇਦਾ ਹੋਣ ਜਾ ਰਿਹਾ।
ਠੀਕ ਠੀਕ ਠੀਕ।
ਤੁਹਾਨੂੰ ਕੀ ਲੱਗਦਾ ਫਾਇਦਾ?
ਮੈਨੂੰ ਤਾਂ ਉਮੀਦ ਨਹੀਂ ਕੋਈ ਫਾਇਦਾ ਹੋਵੇ, ਨਹੀਂ ਹੋਊਗਾ ਜੀ
ਨਹੀਂ ਉਮੀਦ। ਅੱਛਾ, ਉਹ ਕਹਿੰਦੇ ਪਹਿਲੀਆਂ ਗਰੰਟੀਆਂ ਅਸੀਂ ਪੂਰੀਆਂ ਕਰਤੀਆਂ, ਤੁਸੀਂ ਕਹਿੰਦੇ ਕੁਛ ਵੀ ਨਹੀਂ।
ਕੁਛ ਨਹੀਂ ਜੀ, ਗਰੰਟੀ ਕੋਈ ਨਹੀਂ। ਪਿੰਡਾਂ ਜਾ ਕੇ ਹਾਲ ਪੁੱਛੋ ਜਾ ਕੇ ਕੀ ਬਣਦਾ।
ਅੱਛਾ
ਕੀ ਬਾਹਰੋਂ ਕੁੱਟੀ ਹੋਣ ਡਈ ਹੈ, ਲੋਕਾਂ ਨੂੰ ਮਾਰੀ ਜਾਂਦੇ ਆ, ਚੰਗੇ ਭਲੇ ਕੀ ਇੱਥੇ ਕੀ ਹੋਣ ਡਿਆ ਜੀ।
ਜੀ ਜੀ ਜੀ। ਵੱਖ-ਵੱਖ ਲੋਕਾਂ ਦੀ ਵੱਖ-ਵੱਖ ਰਾਏ ਆ। ਆਪਾਂ ਹੋਰ ਕੁਝ ਲੋਕਾਂ ਦੀ ਰਾਏ ਜਾਣਨੀ ਚਾਹਾਂਗੇ ਔਰ ਉਹਨਾਂ ਤੋਂ ਪੁੱਛਾਂਗੇ ਕਿ ਵਾਕਈ ਇਸ ਕਾਰਡ ਦਾ ਕੋਈ ਫਾਇਦਾ ਹੋਣ ਵਾਲਾ ਕਿ ਜਾਂ ਨਹੀਂ ਹੋਣ ਵਾਲਾ। ਇੱਧਰ ਪਾਸੇ ਸਰਦਾਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮਹਾਰਾਜ, ਵਾਹਿਗੁਰੂ ਜੀ ਫਤਿਹ ਮਹਾਰਾਜ।
ਕਹਿੰਦੇ ਜੇ ਦਸ ਲੱਖ ਵਾਲਾ ਕਾਰਡ ਸਰਕਾਰ ਨੇ ਜਾਰੀ ਕਰਤਾ, ਕਹਿੰਦੇ ਗਰੀਬ ਵਰਗ ਨੂੰ, ਅਮੀਰ ਵਰਗ ਨੂੰ, ਹਰ ਇੱਕ ਨੂੰ ਉਹਦਾ ਫਾਇਦਾ ਹੋਊਗਾ, ਤੁਹਾਨੂੰ ਕੀ ਲੱਗਦਾ?
ਨਹੀਂ ਜੀ, ਇਹ ਤਾਂ ਇਹ ਆ ਵੀ ਫਾਇਦਾ ਤੇ ਵੈਸੇ ਹੋਣਾ ਚਾਹੀਦਾ ਤੇ ਹੋਵੇ ਵੀ।
ਜੀ ਜੀ
ਕਿਉਂ? ਇਹ ਅਸੀਂ ਤਾਂ ਮੇਰੇ ਹਿਸਾਬ ਨਾਲ ਅਹ, ਹਸਪਤਾਲਾਂ ਦੇ ਵਿੱਚ ਬਹੁਤ ਹੀ ਲੁੱਟੇ ਗਏ ਆ, ਹਨਾ?
ਜੀ ਬਿਲਕੁਲ ਜੀ।
ਤੇ ਇਹ ਜਿਹੜਾ ਕਾਰਡ ਆ, ਇਹ ਜ਼ਰੂਰੀ ਸ- ਲਾਗੂ ਹੋਣਾ ਚਾਹੀਦਾ, ਹੋਣਾ ਚਾਹੀਦਾ।
ਲਾਗੂ ਹੋਣਾ ਚਾਹੀਦਾ। ਹੂੰ
ਦੂਜੀ ਗੱਲ ਇਹਦੀ ਇਹ ਆ ਵੀ ਅਸੀਂ ਹਸਪਤਾਲਾਂ ਦੀ ਲੁੱਟ ਜਿਹੜੀ ਆ ਬਹੁਤ ਖਾ ਚੁੱਕੇ ਆ।
ਜੀ ਹੂੰ ਹੂੰ
ਪਹਿਲਾਂ ਪੰਜ ਲੱਖ ਦਾ ਇਲਾਜ ਸੀ, ਅਸੀਂ ਹਸਪੀਟਲ ਦੇ ਵਿੱਚ ਜਾ ਕੇ ਲੰਮੇ ਪੈਂਦੇ ਹਾਂ, ਤੇ ਸਾਨੂੰ ਜਦੋਂ ਉੱਠ ਕੇ ਜਾਂਦੇ ਆ, ਸਾਨੂੰ ਡਾਕਟਰ ਸਾਹਿਬ ਇਹ ਨਹੀਂ ਪਤਾ ਲੱਗਦਾ ਵੀ ਤਿੰਨ ਲੱਖ ਦਾ ਇਲਾਜ ਹੋਇਆ ਕਿ ਪੰਜਾਹ ਲੱਖ, ਪੰਜਾਹ ਦਾ ਇਲਾਜ ਹੋਇਆ ਕਿ ਵੀਹ ਹਜ਼ਾਰ ਦਾ ਇਲਾਜ ਹੋਇਆ, ਹਨਾ।
ਜੀ ਹੂੰ ਜੀ ਜੀ।
ਹੁਣ ਸਾਨੂੰ ਇਹ ਉਹਦੀ ਲੁੱਟ ਹੁੰਦੀ ਸੀ।
ਉੱਥੇ ਲੁੱਟ ਹੁੰਦੀ ਸੀ। ਜੀ ਜੀ।
ਅਸੀਂ ਇਹ ਗੱਲ ਹੁਣ ਵੀ ਆਣੇ ਆ ਵੀ ਸਾਨੂੰ ਦਸ ਲੱਖ ਦਾ ਇਲਾਜ ਤਾਂ ਸ਼ੁਰੂ ਹੋ ਗਿਆ, ਪਰ ਇਹ ਸਾਨੂੰ ਅਜੇ ਵੀ ਡਾਕਟਰਾਂ ਦੀ ਲੁੱਟ ਤੋਂ ਬਚਾਇਆ ਜਾਵੇ।
ਹੂੰ ਹੂੰ ਕੀ ਤਰੀਕਾ ਹੋ ਸਕਦਾ ਉਹਦਾ?
ਇਹ ਤਰੀਕਾ ਅਸੀਂ ਤਾਂ ਇਹ ਜਾਣਦੇ ਹਾਂ ਤਰੀਕਾ ਕੀ ਹੋਣਾ ਚਾਹੀਦਾ।
ਮੈਂ ਉਹੀ ਕਹਿ ਰਿਹਾ ਨਾ, ਸਰਕਾਰ ਨੂੰ ਸਲਾਹ ਦਿਓ ਤੁਸੀਂ।
ਸਲਾਹ ਦਿਓ।
ਜੀ।
ਅਸੀਂ ਸਲਾਹ ਦਿੰਦੇ ਆ, ਜਦੋਂ ਪੇਸ਼ੈਂਟ ਇਲਾਜ ਕਰਕੇ ਉੱਠਦਾ, ਉਹਦੇ ਇੱਕ ਸਿਗਨੇਚਰ ਉਸ ਪੇਪਰ ਤੇ ਹੋਣ ਜਿਹੜੇ ਸਰਕਾਰ ਤੋਂ ਉਹਨੇ ਪੈਸੇ ਲੈਣੇ ਆ,
ਹੂੰ ਹਾਂ, ਮਤਲਬ ਉਹਦਾ ਬਿੱਲ ਬਿੱਲ ਤੇ ਸਾਈਨ ਹੋਣ, ਜੀ
ਬਿੱਲ ਤੇ ਸਾਈਨ ਹੋਣ। ਬਲਜਿੰਦਰ ਸਿੰਘ ਫਲਾਣਾ ਸਾਨੋ ਫਲਾਣਾ ਸਿੰਘ, ਉਹ ਬਿੱਲ ਲੈ ਕੇ ਉੱਠਿਆ, ਉਹਦੇ ਤੀਹ ਹਜ਼ਾਰ ਦਾ ਇਲਾਜ ਹੋਇਆ, ਉਹ ਬਿੱਲ ਪਾਸ ਹੋਣਾ, ਉਹਦੇ ਸਾਈਨ ਹੋ ਕੇ ਉਹ ਸਰਕਾਰ ਕੋਲ ਜਾਣ, ਉਹਦਾ ਤੀਹ ਹਜ਼ਾਰ ਦਾ ਜਿਹੜਾ ਪਾਸ ਹੋ ਕੇ ਬਿੱਲ ਵਾਪਸ ਆਵੇ ਤੇ ਉਹ ਸਰਕਾਰ ਨੂੰ ਪਤਾ ਲੱਗੇ ਵੀ ਇਹ ਤੀਹ ਹਜ਼ਾਰ ਦਾ ਬਿੱਲ ਪਾਸ ਹੋਇਆ।
ਜੀ। ਹੂੰ ਹੂੰ ਬਿਲਕੁਲ। ਹੂੰ
ਜਿਹੜਾ ਕਸਟਮਰ ਉੱਠਿਆ, ਉੱਥੇ ਮਰੀਜ਼ ਉੱਠਿਆ, ਉਹਨੂੰ ਵੀ ਪਤਾ ਲੱਗੇ ਵੀ ਤੀਹ ਹਜ਼ਾਰ ਦਾ ਮੇਰਾ ਇਲਾਜ ਹੋਇਆ, ਬਾਕੀ ਮੇਰਾ ਇਹਨਾਂ ਜਿਹੜਾ ਨੌ ਨੌ ਲੱਖ ਸੱਤਰ ਹਜ਼ਾਰ ਦਾ ਮੇਰਾ ਜਿਹੜਾ ਬੈਲੈਂਸ ਰਹਿ ਗਿਆ।
ਹੂੰ ਜੀ, ਬੈਲੈਂਸ ਰਹਿ ਗਿਆ ਮੇਰਾ। ਹੂੰ
ਇੱਥੇ ਕੀ ਹੁੰਦਾ, ਸਾਨੂੰ ਇਹ ਹੁੰਦਾ ਲੰਮੇ ਪੈ ਕੇ ਉੱਠ ਗਏ ਤੇ ਸਾਡਾ ਪੰਜ ਲੱਖ ਹੀ ਗਿਆ,
ਹੂੰ ਹੂੰ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਕਿੰਨਾ ਬਿੱਲ ਬਣਿਆ ਇਹਦਾ।
ਸਾਨੂੰ ਪਤਾ ਹੀ ਨਹੀਂ ਕਿੰਨਾ ਬਣਿਆ ਕਿੰਨਾ ਨਹੀਂ ਬਣਿਆ।
ਹਾਂ।
ਅਸੀਂ ਸਰਕਾਰਾਂ ਤੋਂ ਮੰਗ ਕਰਦੇ ਹਾਂ ਇਹਦੇ ਵਿੱਚ ਸੁਧਾਰ ਕੀਤਾ ਜਾਏ ਵੱਧ ਤੋਂ ਵੱਧ।
ਹੂੰ
ਜਦੋਂ ਮਰੀਜ਼ ਉੱਠਦਾ ਉਹਦੇ ਵਿੱਚ ਉਹਨੂੰ ਕਸਟਮਰ ਨੂੰ ਦੱਸਿਆ ਜਾਵੇ ਵੀ ਤੇਰਾ ਸੱਤਰ ਹਜ਼ਾਰ ਦਾ ਇਲਾਜ ਹੋਇਆ, ਦਸ ਲੱਖ ਚੋਂ ਸੱਤਰ ਹਜ਼ਾਰ ਦਾ ਇਲਾਜ ਹੋਇਆ ਤੇ ਪੰਜ ਲੱਖ ਦਾ ਇਲਾਜ ਹੋਇਆ ਤੇ ਛੇ ਲੱਖ ਦਾ ਇਲਾਜ ਹੋਇਆ।
ਹੂੰ ਜੀ ਜੀ ਜੀ
ਅੱਜ ਤੱਕ ਸਾਨੂੰ ਇਹਦੇ ਵਿੱਚ ਸੁਧਾਰ ਨਹੀਂ ਹੋਇਆ।
ਜੀ
ਦਸ ਲੱਖ ਦਾ ਅਸੀਂ ਮੰਨਦੇ ਹਾਂ ਸਰਕਾਰ ਨੇ ਬਹੁਤ ਵਧੀਆ ਸਹਿਯੋਗ ਦਿੱਤਾ, ਅਸੀਂ ਕਰਦੇ ਹਾਂ ਸਹਿਯੋਗ ਇਸ ਗੱਲ ਤੇ, ਬਹੁਤ ਵਧੀਆ ਧੰਨਵਾਦ ਹੈ ਸਰਕਾਰ ਦਾ।
ਜੀ ਹਾਂ ਜੀ ਜੀ ਜੀ।
ਪਰ ਇਹਦੇ ਡਿਟੇਲ ਦਿੱਤੀ ਜਾਵੇ ਵੀ ਅਸੀਂ ਇਹਦੇ ਵਿੱਚ ਸਾਨੂੰ ਕਿਸ ਤਰ੍ਹਾਂ ਪਤਾ ਲੱਗ ਸਕੇ ਲੋਕਾਂ ਨੂੰ, ਗਰੀਬਾਂ ਨੂੰ, ਵੀ ਅਸੀਂ ਇਸ ਬਿੱਲ ਦੇ ਵਿੱਚ ਕਿੰਨੇ ਦਾ ਇਲਾਜ ਕਰਾ ਕੇ ਉੱਠ ਬੈਠੇ ਆ।
ਬਿਲਕੁਲ, ਹਾਂ, ਜਾਂ ਉਹਨੂੰ ਕੋਈ ਮੋਬਾਈਲ ਦੇ ਨਾਲ ਕਨੈਕਟ ਕੀਤਾ ਜਾਵੇ, ਮੈਸੇਜ ਆਵੇ ਵੀ ਇੰਨਾ ਬਿੱਲ ਬਣ ਗਿਆ ਤੁਹਾਡਾ।
ਕਨੈਕਟ ਕੀਤਾ ਜਾਵੇ ਬਿੱਲ ਆਪਦੇ ਆਪਦੇ ਬਿੱਲ ਦੇ ਵਿੱਚ ਕਨੈਕਟ ਕੀਤਾ ਜਾਵੇ ਵੀ ਅਸੀਂ ਤੀਹ ਹਜ਼ਾਰ ਦਾ, ਪੰਜ ਲੱਖ ਦਾ, ਲੱਖ ਦਾ ਗੋਡਾ ਪਵਾ ਕੇ ਅਸੀਂ ਬਾਕੀ ਸਾਡਾ ਬੈਲੈਂਸ ਸਰਕਾਰ ਵੱਲੇ ਇੰਨਾ ਹੈ ਬਚਿਆ।
ਹਾਂ, ਬਿਲਕੁਲ, ਇੰਨਾ ਬਚਿਆ। ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਸੋਹਣੀ ਰਾਏ ਰੱਖੀ ਤੁਸੀਂ ਜੀ।
ਹਾਂ, ਸਾਨੂੰ ਅਜੇ ਤੱਕ ਇਹ ਨਹੀਂ ਪਤਾ ਲੱਗਾ, ਪਰ ਹੁੰਦਾ ਰਿਹਾ। ਪਰ ਅਸੀਂ ਸਰਕਾਰ ਦਾ ਧੰਨਵਾਦ ਵੀ ਕਰਦੇ ਹਾਂ, ਪਰ ਇਹ ਤੇ ਸੁਧਾਰ ਕੀਤਾ ਜਾਵੇ।
ਜੀ, ਸੁਧਾਰ ਕੀਤਾ, ਬਹੁਤ ਬਹੁਤ ਸੋਹਣੀ ਰਾਏ ਰੱਖੀ, ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ, ਧੰਨਵਾਦ।
ਬਹੁਤ ਸੋਹਣੀ ਰਾਏ ਰੱਖੀ ਭਾਈ ਸਾਹਿਬ ਨੇ ਕਿ ਅੱਗੇ ਸਾਡੇ ਹਸਪਤਾਲਾਂ ਦੇ ਵਿੱਚ ਇਹ ਲੁੱਟ ਹੁੰਦੀ ਆਈ ਆ ਕਿ ਮਰੀਜ਼ ਨੂੰ ਪਤਾ ਹੀ ਨਹੀਂ ਕਿ ਮੇਰਾ ਬਿੱਲ ਕਿੰਨਾ ਬਣ ਚੁੱਕਾ, ਤੇ ਸਾਈਨ ਕਰਵਾ ਕੇ ਸਰਕਾਰ ਤੋਂ ਵਾਧੂ ਪੈਸੇ ਜਿਹੜੇ ਉਹ ਵਸੂਲੇ ਜਾਂਦੇ ਸੀ। ਭਾਈ ਸਾਹਿਬ ਨੇ ਬਹੁਤ ਸੋਹਣੀ ਰਾਏ ਦਿੱਤੀ ਆ। ਆਪਾਂ ਹੋਰ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਹਾਂਜੀ
ਸਰਕਾਰ ਵੱਲੋਂ ਦਸ ਲੱਖ ਵਾਲਾ ਕਾਰਡ ਜਿਹੜਾ ਜਾਰੀ ਕੀਤਾ ਗਿਆ ਵੀ ਹਰ ਅਮੀਰ ਗਰੀਬ ਨੂੰ ਫਾਇਦਾ ਹੋਊਗਾ, ਤੁਹਾਨੂੰ ਕੀ ਲੱਗਦਾ?
ਹਾਂਜੀ, ਬਹੁਤ ਫਾਇਦਾ ਹੋ ਜਾਊਗਾ, ਕਿਉਂਕਿ ਅਸੀਂ ਰੁਜ਼ਗਾਰ ਆਪਦਾ ਹੋਰ ਕੋਈ ਕੰਮ ਕਾਰ ਕਰਾਂਗੇ।
ਬਹੁਤ
ਹਾਂ, ਦਸ ਲੱਖ ਮਿਲੂ ਤੇ। ਹਾਂਜੀ,
ਨਹੀਂ, ਦਸ ਲੱਖ ਮਿਲਣਾ ਨਹੀਂ, ਇਲਾਜ ਵਾਸਤੇ ਹੈ।
ਇਲਾਜ ਵਾਸਤੇ ਹੀ ਆ, ਕੋਈ ਪੈਸੇ ਅਗਲੇ ਨੂੰ ਫੜਨੇ ਪੈਂਦੇ, ਇਲਾਜ ਵਾਸਤੇ ਬਹੁਤ ਚੰਗਾ ਹੈ।
ਹਾਂ,
ਹਾਂਜੀ ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਇਲਾਜ ਵਾਸਤੇ ਵਧੀਆ ਜੀ।
ਹਾਂਜੀ ਹਾਂਜੀ ਜੀ।
ਚਲੋ, ਬਹੁਤ ਬਹੁਤ ਧੰਨਵਾਦ ਜੀ। ਸੋ ਆਪਾਂ ਇਲਾਜ ਦੀ ਗੱਲ ਕਰ ਰਹੇ ਹਾਂ ਵੀ ਦਸ ਲੱਖ ਵਾਲੇ ਕਾਰਡ ਦਾ ਕੀ ਫਾਇਦਾ ਹੋਊਗਾ। ਭੈਣ ਜੀ, ਤੁਹਾਨੂੰ ਲੱਗਦਾ ਵੀ ਇਸ ਕਾਰਡ ਦਾ ਫਾਇਦਾ ਹੋਊਗਾ?
ਕੋਈ ਫਾਇਦਾ ਨਹੀਂ ਹੋਇਆ ਅਜੇ ਤੱਕ।
ਕਿਉਂ ਜੀ?
ਕਿਉਂ ਹਸਪਤਾਲਾਂ 'ਚ ਜਦੋਂ ਜਾਈਦਾ, ਕਹਿ ਦਿੰਦੇ ਕਾਰਡ ਚੱਲਦੇ ਹੀ ਨਹੀਂ ਗੇ, ਅਗਲੇ ਪਹਿਲੇ ਪੈਸੇ ਮੰਗਦੇ ਆ।
ਹੂੰ ਹੂੰ
ਕੀ ਫਾਇਦਾ ਕਾਰਡ ਦਾ? ਕੋਈ ਫਾਇਦਾ ਨਹੀਂ ਹੋਇਆ ਹਲੇ।
ਕੋਈ ਸਰਕਾਰ ਨੂੰ ਸਲਾਹ ਦੇਣੀ ਚਾਹੋਗੇ?
ਸਰਕਾਰ ਨੂੰ ਕੀ ਸਲਾਹ ਦਈਏ? ਕਹਿੰਦੇ ਸੀ ਸਰਕਾਰ ਆਊਗੀ, ਇਹ ਕਰੂਗੀ, ਕੁਝ ਵੀ ਨਹੀਂ ਕੀਤਾ।
ਹੂੰ
ਗਰੀਬ ਬੰਦੇ ਵਾਸਤੇ ਤਾਂ ਕੁਝ ਵੀ ਨਹੀਂ ਕੀਤਾ ਉਹਨਾਂ ਨੇ।
ਹੂੰ ਉਹ ਕਹਿੰਦੇ ਅਸੀਂ ਬਿਜਲੀ ਫ੍ਰੀ ਕਰ ਦਿੱਤੀ ਜੀ।
ਕੁਛ ਫ੍ਰੀ ਨਹੀਂ ਗੀ, ਸਭ ਝੂਠ ਆ।
ਸਭ ਝੂਠ ਹੈ।
ਕੋਈ ਚੀਜ਼ ਫ੍ਰੀ ਨਹੀਂ ਹੋਈ ਯਾਰ।
ਕਹਿੰਦੇ ਸਾਡੀ ਗਰੰਟੀ ਇਹੋ ਰਹਿ ਗਈ ਵੀ ਕਾਰਡ ਵਾਲੀ ਤੇ ਇੱਕ ਹਜ਼ਾਰ ਰੁਪਈਏ ਵਾਲੀ ਉਹ ਅਗਲੇ ਮਹੀਨੇ ਪੂਰੀ ਕਰ ਰਹੇ।
ਕੁਛ ਨਹੀਂ ਆਇਆ, ਸਭ ਝੂਠ ਮਾਰਿਆ ਵਾ, ਕੋਈ ਕੰਮ ਨਹੀਂ।
ਝੂਠ ਮਾਰਿਆ।
ਹਾਂਜੀ।
ਸੋ ਵੱਖ-ਵੱਖ ਲੋਕਾਂ ਦੀ ਵੱਖ-ਵੱਖ ਰਾਏ ਆ, ਕੁਝ ਹੋਰ ਲੋਕਾਂ ਦੀ ਰਾਏ ਜਾਣਨ ਦੀ ਕੋਸ਼ਿਸ਼ ਕਰ। ਦਸ ਲੱਖ ਵਾਲਾ ਕਾਰਡ ਜਿਹੜਾ ਇਲਾਜ ਲਈ ਦਿੱਤਾ ਗਿਆ ਲੋਕਾਂ ਨੂੰ, ਆਪਾਂ ਲੋਕਾਂ ਦੀ ਰਾਏ ਜਾਣ ਰਹੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ
ਠੀਕ ਆ, ਠੀਕ ਆ।
ਆ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਕਿਵੇਂ ਦੇਖ ਰਹੇ ਹੋ ਜੀ ਦਸ ਲੱਖ ਵਾਲਾ ਕਾਰਡ ਕਹਿੰਦੇ ਸ਼ੁਰੂ ਹੋਣ ਜਾ ਰਿਹਾ, ਤੁਹਾਨੂੰ ਲੱਗਦਾ ਵੀ ਗਰੀਬ ਪਰਿਵਾਰਾਂ ਨੂੰ ਉਹਦਾ ਕੋਈ ਫਾਇਦਾ ਹੋਊਗਾ?
ਹੋਊਗਾ, ਹੋਊਗਾ ਫਾਇਦਾ ਹੋਊ।
ਜੀ ਜੀ, ਕਿੱਡਾ ਕੁ ਵੱਡਾ ਲਾਭ ਮਿਲ ਸਕਦਾ ਉਹਨਾਂ ਨੂੰ?
ਬੜਾ ਤਗੜਾ ਲਾਭ ਮਿਲ ਸਕਦਾ ਏ।
ਜੀ।
ਜਿਹੜਾ ਹੁਣ ਢਿੱਲਾ ਮੱਠਾ ਹੈ ਜਿਹੜਾ ਕੋਈ
ਜੇ ਸਹੀ ਚੱਲੇ ਤੇ
ਹੂੰ ਹਾਂ, ਬਾਪੂ ਜੀ ਨੂੰ ਪੁੱਛਦੇ ਹਾਂ।
ਚੱਲੂਗਾ ਸਹੀ।
ਜੀ, ਕੀ ਆਂਦੇ ਜੇ?
ਮੈਂ ਨਾ ਜੇ ਸਹੀ ਸਹੀ ਚੱਲੇ ਤੇ ਇਹ ਨਹੀਂ ਵੀ ਆ- ਆਪਣਿਆਂ ਨੂੰ ਤੇ ਸਭ ਕੁ ਤੁਰਿਆ ਜਾਵੇ, ਆਪ ਸੱਜਣਾ ਮਿੱਤਰਾਂ ਨੂੰ ਹੀ ਨਾ।
ਅੱਛਾ, ਆਪਣਿਆਂ ਨੂੰ। ਅੱਛਾ, ਹਾਂ,
ਜੇ ਸਹੀ ਚੱਲੇ ਤੇ ਬਹੁਤ ਹੀ ਭਲਾ ਹੋਏਗਾ ਲੋਕਾਂ ਦਾ।
ਨਹੀਂ ਉਹ ਕਹਿੰਦੇ ਵੀ ਸਾਰਿਆਂ ਲਈ ਬਣਨਾ, ਭਾਵੇਂ ਕੋਈ ਅਮੀਰ ਹੈ ਤੇ ਭਾਵੇਂ ਕੋਈ ਗਰੀਬ ਹੈ, ਕਾਰਡ ਹਰ ਇੱਕ ਬੰਦੇ ਦਾ ਬਣਨਾ ਜਿਹੜਾ ਵੋਟ ਪਾਉਂਦਾ ਹੈ।
ਨਹੀਂ, ਕਾਰਡ ਬਣਨਾ ਇਹ ਤਾਂ ਬਹੁਤ ਚੰਗੀ ਗੱਲ ਆ।
ਹਾਂ,
ਗੱਲ ਤਾਂ ਹੁਣ ਉਹਦੇ ਉਹਨੂੰ ਵਰਤਣ ਦੀ ਆ, ਉਹਨੂੰ ਉਹਦੇ ਲਾਭ ਦੀ ਆ ਵੀ ਉਹ ਚੱਲੇ।
ਲਾਭ ਦੀ ਆ ਚੱਲੇ।
ਮੇਰਾ ਕਾਰਡ ਬਣਾ ਕੇ ਸਾਡੇ ਹੱਥ 'ਚ ਫੜਾ ਦੇਣਗੇ ਤੇ ਕੀ ਕ- ਕੀ ਕਰਨਾ ਹੈ?
ਹਾਂ, ਤੁਹਾਨੂੰ ਲੱਗਦਾ ਵੀ ਇਹ ਪਹਿਲਾਂ ਨਹੀਂ ਚੱਲਦਾ ਰਿਹਾ? ਪੰਜ ਲੱਖ ਵਾਲਾ ਵੀ ਤੇ ਚੱਲਦਾ ਹੀ ਰਿਹਾ ਨਾ ਪਹਿਲਾਂ।
ਪਹਿਲਾਂ ਚੱਲਿਆ ਕਿੰਨੇ ਥਾਂ।
ਚੱਲ ਚੱਲਿਆ ਹੋਊਗਾ, ਪਰ ਮੈਂ ਮੈਂ ਉਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ।
ਨਹੀਂ ਜਾਣਕਾਰੀ।
ਹਾਂਜੀ,
ਗੋਡੇ ਗਾਡੇ ਕਾਇਮ ਆ?
ਨਹੀਂ, ਬੁਰਾ ਹਾਲ ਆ।
ਬੁਰਾ ਹਾਲ ਆ।
ਤੁਰ ਮੈਂ- ਮੈਂ ਮੈਂ ਤੁਰ ਨਹੀਂ ਸਕਦਾ।
ਉਹ ਚ ਉਹ ਚ ਤੁਸੀਂ ਗੋਡੇ ਵੀ ਬਦਲਾ ਸਕਦੇ ਹੋ, ਕਹਿੰਦੇ ਨਵੇਂ ਗੋਡੇ ਪਾ ਦਾਂਗੇ। ਅੱਛਾ,
ਮੈਂ ਆ ਦੁਕਾਨ ਤੇ ਤੇ ਤਾਂ ਆਉਣਾ ਵੀ ਮੇਰੇ ਸੱਜਣਾ ਮਿੱਤਰਾਂ ਨਾਲ, ਵੇਖੋ ਤੁਸੀਂ ਆਏ ਜੇ, ਤੁਹਾਡੇ ਨਾਲ ਕਿੰਨੀਆਂ ਗੱਲਾਂ ਦਾ ਪਤਾ ਲੱਗਾ।
ਹਾਂ, ਬਿਲਕੁਲ ਬਿਲਕੁਲ।
ਮੈਂ ਇੱਥੇ ਆਉਣਾ, ਮੇਰੀ ਸਿੱਖੀ ਸੇਵਕੀ ਬੜੀ ਆ।
ਹਾਂ,
ਇੰਨਾ ਤ- ਤਿੰਨਾਂ ਚੌਂ ਪਿੰਡਾਂ ਦੇ ਵਿੱਚ ਮੇਰੀ ਇਕੱਲੇ ਦੀ ਦੁਕਾਨ ਸੀ, ਕੋਈ ਦੀ ਦੁਕਾਨ ਨਹੀਂ।
ਅੱਛਾ, ਹਾਂ, ਵਾਹ ਵਾਹ ਵਾਹ।
ਜਦੋਂ ਨਾ ਪੰਜਾਹ ਸੱਠ ਸਾਲ ਹੋ ਗਏ ਐ।
ਤੁਹਾਡੀ ਉਮਰ ਕਿੰਨੀ ਆ?
ਮੇਰੀ ਉਮਰ ਹੋਣੀ ਐ ਇਸ ਵੇਲੇ ਨੱਬੇ ਸਾਲ।
ਨੱਬੇ ਸਾਲ। ਕਿਆ ਬਾਤ ਹੈ, ਕਿਆ ਬਾਤ ਹੈ।
ਹਾਂ, ਮੈਂ ਮੈਂ ਸੈਂਕੜਾ ਮਾਰਨਾ ਹੈ, ਸੈਂਕੜਾ ਮਾਰਨਾ ਹੀ ਵੀ ਵੀਰਾ ਮੇਰਿਆ।
ਤੁਹਾਨੂੰ ਤਾਂ ਫਿਰ ਇਲਾਜ ਦੀ ਲੋੜ ਹੀ ਨਹੀਂ ਤੇ। ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਆਹੋ, ਸੈਂਕੜਾ ਮਾਰਨਾ, ਮੇਰੀ ਤਿਆਰੀ ਹੈ ਸੈਂਕੜੇ ਦੀ ਜਾਨ।
ਬਾਪੂ ਕਹਿੰਦਾ ਸੈਂਕੜਾ ਮਾਰਨਾ ਜੀ। ਭਗਵੰਤ ਮਾਨ ਕਹਿੰਦਾ ਵੀ ਉਹਦਾ ਕਾਰਡ ਬਣਾਉਣਾ ਨਾ, ਉਹਦੇ 'ਚ ਤੁਸੀਂ ਗੋਡੇ ਬਦਲਾ ਸਕਦੇ ਨਵੇਂ।
ਮੈਂ ਤਾਂ ਤੁਹਾਨੂੰ ਇੱਕੋ ਗੱਲ ਦੱਸ ਦਿੱਤੀ ਆ, ਜੇ ਤਾਂ ਆਪਣੇ ਸੱਜਣਾ ਮਿੱਤਰਾਂ ਦੇ ਹੀ ਬਦਲਾਉਣੇ ਆ ਤੇ ਉਹਨਾਂ ਨੇ ਤਾਂ ਪ- ਉਹ ਪੈਸਿਆਂ ਨਾਲ ਵੀ ਬਦਲਾ ਸਕਦੇ ਆ, ਤੇ ਜੇ ਜੇ ਸਹੀ ਸਹੀ ਸੇਵਾ ਕਰਨੀ ਆ ਤੇ ਫੇਰ ਫੇਰ ਠੀਕ ਹੈ।
ਅੱਛਾ, ਹਾਂ ਆ, ਵਾਹ, ਫੇਰ ਠੀਕ ਹੈ। ਬਾਬਾ ਜੀ ਦੀ ਰਾਏ ਲੈ ਲਈ। ਬਾਬਾ ਜੀ, ਵਾਹਿ ਖਾਲਸਾ ਵਾਹਿ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਲੱਗਦਾ ਤੁਹਾਨੂੰ ਜੀ, ਫਾਇਦਾ ਹੋਊਗਾ ਇਸ ਕਾਰਡ ਦਾ?
ਇਹ ਤੇ ਜੀ ਜੇ ਕਾਰਟੂਨ ਬਣਾ ਲਓ, ਫਾਇਦਾ ਹੋਏ ਤੇ ਗਰੀਬ ਦਾ ਜਿਹੜਾ ਨਹੀਂ ਕਿਤੇ ਨਾ ਵੜਦਾ, ਉਹ ਵੀ ਵਿਚਾਰਾ ਆਪਣਾ ਬਚਾਅ ਕਰ ਸਕਦਾ।
ਹਾਂ ਹਾਂ, ਬਿਲਕੁਲ। ਜਿਸ ਤਰ੍ਹਾਂ ਬਾਪੂ ਕਹਿੰਦਾ ਵੀ ਪਹਿਲਾਂ ਚੱਲਦੇ ਚੁੱਲਦੇ ਨਹੀਂ ਹੁੰਦੇ।
ਹਾਂਜੀ ਹਾਂਜੀ, ਜਿਹਦਾ ਕਿ ਨਹੁੰ ਨਹੀਂ ਅੜਦਾ ਵਿਚਾਰੇ ਦਾ, ਉਹ ਖਰਚੇ ਖਣੋਂ ਰਹਿ ਜਾਂਦਾ, ਕਈਆਂ ਗੱਲਾਂ ਤੋਂ ਰਹਿ ਜਾਂਦਾ, ਉਹ ਵੀ ਆਪਣਾ ਚਾਰਾ ਮਾਰ ਸਕਦਾ।
ਹਾਂ, ਹਾਂ
ਜੇ ਸਹੂਲਤ ਹੋ ਜੇ, ਹੋਰ ਕੀ ਚਾਹੀਦਾ ਸਰਕਾਰ ਦੀ?
ਜੀ, ਵਧੀਆ ਸਹੂਲਤ ਹੈ।
ਬਹੁਤ ਸਾਡੀ ਮਿਹਰਬਾਨੀ ਜੀ, ਇੱਕ ਵਧੀਆ ਸਹੂਲਤ ਹੈ, ਵਧੀਆ।
ਸੋ ਬਜ਼ੁਰਗਾਂ ਦਾ ਕਹਿਣਾ ਕਿ ਇੱਕ ਵਧੀਆ ਸਹੂਲਤ। ਜੀ ਜੀ ਜੀ, ਨਹੀਂ ਨਹੀਂ, ਬਸ ਠੀਕ ਹੈ, ਜਿਉਂਦੇ ਰਹੋ,
ਮੈਂ ਰੁਕਣਾ ਤੇ ਮੈਂ ਚਾਹ ਬਣਵਾ ਕੇ ਲਿਆਵਾਂਗਾ। ਹੈ ਹੈ।
ਵਧੀਆ ਸਹੂਲਤ ਆ।
ਜਿਉਂਦੇ ਰਹੋ।
ਹੁਣ ਵੇਖੋ, ਮੇਰੇ ਨਾਲ ਦੇ ਦਾ ਚੂਕਣਾ ਟੁੱਟਾ ਇੱਕ ਦਾ, ਉਹਦਾ ਮੈਂ ਕਾਰਡ ਬਣਾਉਣਾ।
ਹਾਂ, ਅੱਛੀ ਜੀ
ਅੱਜ ਸਾਡੇ ਪਿੰਡ ਆਏ ਆ ਬਣਾਉਣ, ਪਤਾ ਨਹੀਂ ਮਸ਼ੀਨ ਮਸ਼ੂਨ ਚੱਲੀ ਹੈ ਕਿ ਨਹੀਂ ਚੱਲੀ।
ਜੀ, ਓਕੇ,
ਚੱਲ ਪਈ ਤੇ ਸਾਰਿਆਂ ਦੇ ਬਣ ਜਾ, ਤੇਰਾ ਵੀ ਬਣ ਜਾਣਾ, ਮੇਰੇ ਬਣ ਜਾਣਾ, ਸਾਰਿਆਂ ਦੇ ਬਣ ਜਾਣਾ, ਵਧੀਆ ਫਾਇਦਾ ਹੋਊਗਾ, ਫਾਇਦਾ ਹੋਊਗਾ।
ਮਤਲਬ ਫਾਇਦਾ ਹੋਊ ਉਹਦਾ। ਲਓ ਜੀ, ਬਹੁਤ ਵੱਡਾ ਫਾਇਦਾ ਹੋਣ ਜਾ ਰਿਹਾ ਹੈ ਬਜ਼ੁਰਗਾਂ ਦੇ ਮੁਤਾਬਕ। ਕੁਝ ਹੋਰ ਲੋਕਾਂ ਦੀ ਰਾਏ ਜਾਣਨ ਦੀ ਕੋਸ਼ਿਸ਼ ਕਰਦੇ ਹਾਂ।